ਇਸ ਵੇਲੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਦੇ ਘਰ ਖੜੇ ਹੋਏ ਆ ਔਰ ਆਖਿਰਕਾਰ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ, ਜਿਹੜੀ ਅਜੇ ਤੱਕ ਚਰਚਾ ਚੱਲਦੀ ਪਈ ਸੀ ਸੁਸ਼ੀਲ ਕੁਮਾਰ ਰਿੰਕੂ ਭਾਜਪਾ ਜੁਆਇਨ ਕਰ ਸਕਦੇ ਨੇ, ਹੁਣ ਉਹਨਾਂ ਨੇ ਜੁਆਇਨ ਕਰ ਲਈ ਹੈ ਔਰ ਇੱਥੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਲੱਡੂ ਵੰਡ ਕੇ ਇਸ ਖੁਸ਼ੀ ਨੂੰ ਮਨਾਇਆ ਜਾ ਰਿਹਾ। ਆਮ ਆਦਮੀ ਪਾਰਟੀ ਤੋਂ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ, ਭਾਜਪਾ ਦੇ ਮੈਂਬਰ ਬਣ ਗਏ ਸੁਸ਼ੀਲ ਕੁਮਾਰ ਰਿੰਕੂ। ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਸਾਥੀ, ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਵਿਰਾਜਮਾਨ ਨੇ। ਇਕੱਲੇ ਸੁਸ਼ੀਲ ਕੁਮਾਰ ਰਿੰਕੂ ਨਹੀਂ, ਸਗੋਂ ਸ਼ੀਤਲ ਅੰਗੁਰਾਲ ਵੀ ਉਹਨਾਂ ਦੇ ਨਾਲ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਇਹ ਬਦਲ ਕੀਤਾ। ਸਾਡੇ ਨਾਲ ਮੈਡਮ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਆਮ ਆਦਮੀ ਪਾਰਟੀ ਛੱਡ ਕੇ ਤੇ ਭਾਜਪਾ ਜੁਆਇਨ ਕਰ ਲਈ ਗਈ ਹੈ ਐਮਪੀ ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ, ਕਿਵੇਂ ਮਹਿਸੂਸ ਕਰਦੇ ਹੋ?
ਮੈਂ ਪਹਿਲੇ ਵੀ ਕਿਹਾ ਕਿ ਅੱਜ ਨਵੀਂ ਪਾਰੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਡ- ਡ- ਜਿੱਥੇ ਖੁਸ਼ੀ ਉੱਥੇ ਡਰ ਵੀ ਹੈ, ਕਿਉਂਕਿ ਨਵੀਂ ਪਾਰੀ ਦੀ ਸ਼ੁਰੂਆਤ ਹੈ। ਸੋ ਮੈਂ ਸਾਰੇ ਜਲੰਧਰ ਨਿਵਾਸੀਆਂ ਅੱਗੇ ਅੱਜ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਕਿ ਜਿਹੜਾ ਫੈਸਲਾ ਸੁਸ਼ੀਲ ਕੁਮਾਰ ਰਿੰਕੂ ਨੇ ਲਿਆ, ਅ, ਸੁਸ਼ੀਲ ਤੁਹਾਨੂੰ ਸਾਨੂੰ ਅ, ਸਾਡੇ ਪੂਰੇ ਪਰਿਵਾਰ ਨੂੰ, ਸੁਸ਼ੀਲ ਕੁਮਾਰ ਰਿੰਕੂ ਨੂੰ ਜਲੰਧਰ ਨਿਵਾਸੀਆਂ ਦਾ ਸਾਥ ਦੀ ਬਹੁਤ ਜ਼ਰੂਰਤ ਹੈ। ਸੋ ਅੱਜ ਹੱਥ ਜੋੜ ਕੇ ਸਿਰਫ ਰਿਕੁਐਸਟ ਹੀ ਕਰਾਂਗੀ ਕਿ ਜਿਸ ਤਰ੍ਹਾਂ ਤੁਸੀਂ ਹਮੇਸ਼ਾ ਸੁਸ਼ੀਲ ਕੁਮਾਰ ਰਿੰਕੂ ਜੀ ਦਾ ਸਾਥ ਦਿੱਤਾ, ਚਾਹੇ ਉਹ ਕੌਂਸਲਰ ਬਣੇ, ਚਾਹੇ ਐਮਐਲਏ ਬਣੇ ਔਰ ਚਾਹੇ ਐਮਪੀ ਵੀ ਬਣੇ ਪਿਛਲੇ ਸਾਲ, ਸੋ ਇਸ ਵਾਰ ਫੇਰ ਅ, ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਕਿ ਤੂੰ ਤੁਸੀਂ ਇਸ ਵਾਰੀ ਵੀ ਸੁਸ਼ੀਲ ਕੁਮਾਰ ਰਿੰਕੂ ਜੀ ਦਾ ਸਾਥ ਦੇਣਾ ਔਰ
ਪਿਛਲੀ ਵਾਰ ਵੀ ਸਾਥ ਦੇ ਕੇ ਉਹਨਾਂ ਨੂੰ ਜਿਤਾਇਆ, ਐਮਪੀ ਬਣਾਇਆ, ਪਰ ਆਮ ਆਦਮੀ ਪਾਰਟੀ 'ਚ ਇਹੋ ਜਿਹੀ ਕੀ ਗੱਲ ਹੋ ਗਈ ਕਿ ਉਹਨਾਂ ਨੂੰ ਹੁਣ BJP 'ਚ ਜਾਣਾ ਪੈ ਗਿਆ?
ਆ ਇਸ ਦਾ ਜਵਾਬ ਮੈਨੂੰ ਲੱਗਦਾ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਬੈਟਰ ਦੇ ਸਕਣ।
ਕਿਉਂਕਿ ਜਦੋਂ ਸੀਐਮ ਮਾਨ ਵੀ ਉਰੇ ਸੀਗੇ, ਉਹਨਾਂ ਨੇ ਕਿਹਾ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਉੱਤੇ ਸਾਰਾ ਦਾਰੋਮਦਾਰ ਹੈਗਾ ਜਲੰਧਰ ਦਾ ਔਰ ਆਮ ਆਦਮੀ ਪਾਰਟੀ 'ਚ ਸਹੀ ਜਾ ਰਿਹਾ ਸੀ ਸਭ ਕੁਝ।
ਅ, ਮੈਂ ਜ਼ਿਆਦਾ ਕੁਝ ਨਹੀਂ ਕਵਾਂਗੀ, ਕਿਉਂਕਿ ਇਸ ਅ, ਤੁਹਾਡੇ ਇੱਕ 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 ਗੱਲ ਦਾ ਜਵਾਬ ਜਿਹੜਾ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਦੇਣ ਤਾਂ I think better ਹੈ। ਹਾਂਜੀ।
ਬਿਲਕੁਲ, ਪਰਿਵਾਰ ਜਿਹੜਾ ਆ, ਇਸ ਵੇਲੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਪਰਿਵਾਰ ਇਸ ਵੇਲੇ ਆਪਣੇ ਇਸ ਨਵੀਂ ਉਪਲਬਧੀ ਨੂੰ ਮਨਾਉਂਦਾ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਸਾਫ਼ ਕਿਹਾ ਜਾ ਰਿਹਾ ਹੈ ਕਿ ਇਸ ਸਵਾਲ ਨੂੰ ਫਿਲਹਾਲ ਸੁਸ਼ੀਲ ਕੁਮਾਰ ਰਿੰਕੂ ਆਪ ਦੱਸਣਗੇ। ਜੋ ਹਾਲਾਤ, ਜੋ ਪੂਰੇ ਖੁਸ਼ੀ ਦਾ ਮੰਜ਼ਰ ਇਸ ਵੇਲੇ ਤੁਸੀਂ ਦੇਖ ਰਹੇ ਹੋ, ਸੁਸ਼ੀਲ ਕੁਮਾਰ ਰਿੰਕੂ ਜੀ ਦੇ ਘਰ ਦਾ ਆ, ਲੱਡੂ ਰੱਖੇ ਹੋਏ ਨੇ ਔਰ ਲਗਾਤਾਰ ਇਸ ਅ, ਨਵੇਂ ਬਦਲ ਨੂੰ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
Subscribe to One India channel and never miss an update.